ਇਸ ਤੇ ਪੰਜਾਬ ਤੇ ਸਾਡਾ ਦਾਅਵਾ, ਇਹਨੂੰ ਕਦੇ ਛੱਡਣਾ ਨਹੀਂ। ਕਈ ਕਹਿੰਦੇ ਜੇ ਵੀ ਸਿੱਖ ਇਕੱਲੇ ਪੰਜਾਬ ਦੀ, ਤੇ ਅਸੀਂ ਕਿਸੇ ਦੀ ਕੋਈ ਬਾਂਹ ਫੜੀ ਹੈ? ਜਿਹਦਾ ਦਿਲ ਕਰਦਾ ਪੰਜਾਬ ਲਈ ਲਹੂ ਡੋਲ੍ਹ ਲੇ ਆਪਣਾ। ਕਿਸੇ ਨੂੰ, ਹਿੰਦੂ ਭਰਾ ਨੂੰ, ਕਿਸੇ ਮੁਸਲਮਾਨ ਨੂੰ, ਕਿਸੇ ਈਸਾਈ ਨੂੰ ਕਦੇ ਅਸੀਂ ਕਿਹਾ ਵੀ ਮੋਰਚਿਆਂ 'ਚ ਸ਼ਾਮਲ ਨਾ ਹੋ ਤੁਸੀਂ? ਕਦੀ ਅਸੀਂ ਕਿਸੇ ਨੂੰ ਕਿਹਾ ਵੀ ਭਾਈ ਪੰਜਾਬ ਨੂੰ ਤੁਹਾਡੀ ਕੁਰਬਾਨੀ ਦੀ ਲੋੜ ਨਹੀਂ? ਜੇ ਅੱਜ ਤੁਹਾਨੂੰ ਮਿਹਣਾ ਵੱਜਦਾ ਹੈ, ਹਿੰਦੂ ਭਰਾਵੋ ਮੇਰੀ ਗੱਲ ਸੁਣੋ, ਜੇ ਤੁਹਾਨੂੰ ਮਿਹਣਾ ਵੱਜਦਾ ਹੈ ਤਾਂ ਇਸ ਕਰਕੇ ਵੱਜਦਾ ਵੀ ਤੁਹਾਡੇ ਪੁਰਖਿਆਂ ਨੇ ਪੰਜਾਬੀ ਮਾਂ ਬੋਲੀ ਦੇ ਨਾਲ ਗੱਦਾਰੀ ਕੀਤੀ ਸੀ। ਅੱਜ ਤੁਸੀਂ ਜੇ ਗੱਦਾਰੀ ਕਰੋਗੇ, ਤੁਹਾਡੀ ਆਉਣ ਵਾਲੀ ਪੁਸ਼ਤਾਂ ਨੂੰ ਮਿਹਣਾ ਵੱਜੂਗਾ। ਅਸੀਂ ਬਹੁਤ ਬਹੁਤ ਧੰਨਵਾਦ ਤੁਹਾਡਾ। ਅੱਜ ਜੇ ਤੁਸੀਂ ਸੰਘਰਸ਼ ਕਰੋਗੇ ਤੇ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਸਿੱਖਾਂ ਵਾਂਗੂ ਮਾਣ ਨਾਲ ਕਹਿ ਸਕਣਗੀਆਂ ਵੀ ਅਸੀਂ ਵੀ ਪੰਜਾਬ ਦੇ ਦਾਅਵੇਦਾਰ ਹਾਂ। ਨਹੀਂ ਤੇ ਇਹ ਗੱਲ ਕਹਿਣੀ ਬੰਦ ਕਰੋ ਵੀ ਤੁਸੀਂ ਪੰਜਾਬ ਨੂੰ ਅੱਗ ਲਾ ਰਹੇ ਜੋ। ਇਹ ਉਹ ਪੰਜਾਬ ਹੈ ਜਿਹਦੇ 'ਚ ਤੁਸੀਂ ਬਣਨ 'ਚ ਸਹਿਮਤੀ ਨਹੀਂ ਸੀ ਦਿੱਤੀ। ਪੰਜਾਬੀ ਸੂਬਾ ਜਿੰਦਾਬਾਦ ਕਹਿਣ ਤੇ ਕਾਕਾ ਇੰਦਰਜੀਤ ਵਰਗੇ ਜਵਾਕ ਜਿਹੜੇ ਸੀ, ਵੱਢ ਵੱਢ ਕੇ ਤੁਸੀਂ ਖੂਹਾਂ ਸੁੱਟ ਦਿੱਤੇ ਸੀ। ਉਹ ਪੰਜਾਬੀ ਸੂਬਾ ਹੈ ਤੇ ਅੱਜ ਉਹ ਸੂਬੇ ਨੂੰ ਸਿੱਖ ਸ਼ਾਂਤ ਰੱਖਣ, ਇਹਨੂੰ ਅੱਗ ਲਾ ਦੇਣ, ਇਹ ਸਾਡਾ, ਇਹ ਤੁਸੀਂ ਨਹੀਂ ਕਮਾਇਆ। ਸੋ ਜੇ ਅੱਜ ਵੀ ਕਮਾਈ ਕਰਨੀ ਹੈ ਤੇ ਅੱਜ ਕਮਾਈ ਕਰੋ ਜਿਹੜੀ ਕੱਲ੍ਹ ਤੁਹਾਡੀਆਂ ਨਸਲਾਂ ਦੇ ਕੰਮ ਆਵੇ। ਅਸੀਂ ਜਦੋਂ ਦਾਅਵਾ ਕਰਦੇ ਹਾਂ, ਅਸੀਂ ਮਣਾਂ ਦੇ ਮਣ ਲਹੂ ਡੋਲ੍ਹਿਆ ਇਸ ਧਰਤੀ ਦੇ ਉੱਤੋਂ। ਅੱਜ ਜਿਹਦੀ ਜਗ੍ਹਾ ਤੇ ਖੜ੍ਹੇ ਹਾਂ, ਅੱਜ ਜਿਸ ਸਰਜ਼ਮੀਨ ਤੇ ਖੜ੍ਹੇ ਹਾਂ, ਇੱਥੋਂ ਜਿਹੜਾ ਮਰਦ ਉੱਠਿਆ, ਉਹਨੇ ਆਪਣੀ ਛਾਤੀ 'ਚ 36 ਗੋਲੀਆਂ ਖਾਧੀਆਂ ਨੇ। ਦਿਖਾਓ ਕਿਹੜਾ ਵਾ ਤੁਹਾਡਾ ਸੂਰਮਾ ਕੋਈ।